ਅੱਜ ਦਾ ਪੰਜਾਬ ਬੰਦ ਕੌਣ ਕਰੇਗਾ? ਅਸੀਂ ਕਰਾਂਗੇ। ਅੱਜ ਦਾ ਪੰਜਾਬ ਬੰਦ ਕੌਣ ਕਰੇਗਾ? ਅਸੀਂ ਕਰਾਂਗੇ। ਕੇਂਦਰ ਦੀ ਜ਼ਾਲਮ ਤੇ ਕਾਤਲ ਮੋਦੀ ਹਕੂਮਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਨੂੰ ਕੁਚਲਣ, ਦਬਾਉਣ, ਕੁਚਲਣ ਵਾਲੀ ਮੋਦੀ ਹਕੂਮਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਜ ਦਾ ਪੰਜਾਬ ਬੰਦ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦੀਆਂ ਤੇਰਾਂ ਹੱਕੀ ਮੰਗਾਂ ਪ੍ਰਵਾਨ ਕਰੋ, ਪ੍ਰਵਾਨ ਕਰੋ, ਪ੍ਰਵਾਨ ਕਰੋ। ਕਿਸਾਨਾਂ ਦੀਆਂ ਤੇਰਾਂ ਹੱਕੀ ਮੰਗਾਂ ਪ੍ਰਵਾਨ ਕਰੋ, ਪ੍ਰਵਾਨ ਕਰੋ, ਪ੍ਰਵਾਨ ਕਰੋ। ਤੇਰਾਂ ਹੱਕੀ ਮੰਗਾਂ ਮੰਨਣ ਲਈ ਗੱਲਬਾਤ ਦੇ ਮੇਜ਼ ਤੇ ਆਓ, ਮੇਜ਼ ਤੇ ਆਓ, ਮੇਜ਼ ਤੇ ਆਓ। ਤੇਰਾਂ ਹੱਕੀ ਮੰਗਾਂ ਮੰਨਣ ਲਈ ਗੱਲਬਾਤ ਦੇ ਮੇਜ਼ ਤੇ ਆਓ, ਮੇਜ਼ ਤੇ ਆਓ, ਮੇਜ਼ ਤੇ ਆਓ। ਗੱਲਬਾਤ ਤੁਹਾਨੂੰ ਕਰਨੀ ਹੋਗੀ, ਕਰਨੀ ਹੋਗੀ, ਕਰਨੀ ਹੋਗੀ। ਨਹੀਂ ਤਾਂ ਕਰਨੀ ਭਰਨੀ ਹੋਗੀ। ਇਹ ਗੱਲਬਾਤ ਤੁਹਾਨੂੰ ਕਰਨੀ ਹੋਗੀ, ਨਹੀਂ ਤਾਂ ਕਰਨੀ ਭਰਨੀ ਹੋਗੀ। ਗੱਲਬਾਤ ਤੁਹਾਨੂੰ ਕਰਨੀ ਹੋਗੀ, ਨਹੀਂ ਤਾਂ ਕਰਨੀ ਭਰਨੀ ਹੋਗੀ। ਗੱਲਬਾਤ ਤੁਹਾਨੂੰ ਕਰਨੀ ਹੋਗੀ, ਨਹੀਂ ਤਾਂ ਕਰਨੀ ਹੋਗੀ। ਅਮ, ਦਿੱਲੀ ਮੋਰਚਾ ਦੋ ਤੇ ਜ਼ਬਰ ਤਸ਼ੱਦਦ ਬੰਦ ਕਰੋ, ਬੰਦ ਕਰੋ।
ਨੂੰ ਯਾਦ ਕਰ ਲੈਂਦੇ, ਕਹਿੰਦਾ ਬੱਚੇ ਸ਼ਹੀਦ ਕਰਾ ਦਿੱਤੇ ਤੁਸੀਂ।
ਆਜੋ ਜੀ।
ਉਹ ਕਹਿੰਦੇ ਕੋਈ ਨਹੀਂ ਡੱਲਿਆ, ਕਦੇ ਸਮਾਂ ਆਜੂ।
ਹਾਂਜੀ ਪ੍ਰਧਾਨ ਜੀ। ਕਿੱਥੇ ਜੀ?
ਇੱਕ ਸਿੰਘ
ਹਾਂਜੀ ਡਾਕਟਰ ਸਾਹਿਬ,
ਹਾਂ,
ਤਰਵਾ ਰਫਲ ਲੈ ਕੇ ਆ ਗਿਆ।
ਅੱਜ ਦਾ ਅਹ, ਜਿਹੜਾ ਬੰਦ ਦਾ ਵਾ, ਇਹਦੇ ਬਾਰੇ ਬਰੀਫ ਦੱਸੋ ਸੰਗਤਾਂ ਨੂੰ।
ਕਹਿੰਦੇ ਡੱਲਿਆ, ਆਪਦਾ ਸਿਪਾਹੀ ਦੇ ਆਪਾਂ ਨਿਸ਼ਾਨਾ ਪਰਖੀਏ।
ਬਹੁਤ ਜੀ ਆਇਆਂ ਨੂੰ ਇਕਬਾਲ ਸਿੰਘ ਜੀ
ਗਿਆ ਕੋਈ ਨਾ
ਠੀਕ
ਰਸੂਲਪੁਰ,
ਉੱਠਿਆ।
ਠੀਕ ਆ ਜੀ।
ਜੋ ਅ, ਮੋਰਚੇ ਦੀ ਹੱਕ ਸੱਚ ਇਨਸਾਫ ਦੀ ਆਵਾਜ਼ ਨੂੰ ਬੁਲੰਦ ਕਰਨ ਲਈ ਇੱਥੇ ਪਹੁੰਚੇ ਹੋ, ਉਚੇਚੇ ਤੌਰ ਤੇ ਬਹੁਤ ਤੁਹਾਡਾ ਧੰਨਵਾਦ ਆ।
ਕਹਿਣ ਲੱਗੇ ਡੱਲਿਆ, ਵੇਖਿਆ, ਕਹਿੰਦੇ ਫਿਰ ਤੂੰ ਆ ਜਾ। ਕਹਿੰਦਾ ਨਹੀਂ ਜੀ ਮਹਾਰਾਜ, ਤੁਸੀਂ ਆਏ ਆ ਫਲਾਨਾ।
ਬੰਦ ਇਹ ਆ ਵੀ ਜੋ ਦਿੱਲੀ ਮੋਰਚਾ ਦੋ ਵਾਲਾ ਜਿਹੜੇ ਦੋਨੇ ਫੋਰਮ ਨੇ, ਉਹਨਾਂ ਦੇ ਸਾਂਝੇ ਫੋਰਮ ਦੇ ਸੱਦੇ ਦੇ ਉੱਤੇ ਅ, ਅੱਜ ਪੰਜਾਬ ਬੰਦ ਜਿਹੜਾ ਹੈਗਾ ਹੋ ਰਿਹਾ ਹੈਗਾ, ਜਿਹਦੇ ਵਿੱਚ ਸੜਕਾਂ, ਰੇਲਾਂ, ਬੱਸਾਂ, ਟਰੱਕ, ਤਮਾਮ ਕਾਰੋਬਾਰ, ਦੁਕਾਨਾਂ ਤੇ ਸਕੂਲ, ਕਾਲਜ, ਹੋਰ ਸਾਰੇ ਅਦਾਰੇ ਜਿਹੜੀ ਟੋਟਲ ਉਹ ਅ, ਬੰਦ ਨੇ, ਮਤਲਬ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ।
ਕਹਿੰਦੇ ਜਾ, ਜਾ ਕੇ ਫਿਰ ਕਹਿ ਡੱਲਿਆ, ਉੱਥੇ ਸਾਡੇ ਕੈਂਪ ਜਾਂ ਤੰਬੂ 'ਚ ਦੋ ਪਿਓ ਪੁੱਤ ਭੱਜੇ ਆਉਂਦੇ ਸੀ। ਉਹ ਪੈਰਾਂ ਪਰ ਉੱਚਾ ਹੋ ਖੜਦਾ ਸੀ, ਕਹਿੰਦਾ ਮੇਰੇ ਮਗਰ ਗੁਰੂ ਸਾਹਿਬ ਦਾ ਨਾਲ ਸੀ। ਉਹ ਵੀਰ ਸਿੰਘ ਤੇ ਧੀਰ ਸਿੰਘ ਬੈਠਾ ਖਾਲਸਾ ਜੀ ਉੱਥੇ। ਕਹਿੰਦਾ ਜੇ ਕੋਈ ਦੇਸ਼ ਧਰਮ ਦੇ ਵਾਸਤੇ ਸਿਰ ਨੂੰ ਵਾਰੇ, ਸੋਭਾ ਹੋਵੇ ਜੱਗ, ਸੋਭਾ ਹੋਵੇ ਜੱਗ ਵਿੱਚ ਹੱਥ ਹਰੀ ਦੁਆਰੇ, ਪੈਰ ਸਿਰ ਚਮਕਣ ਉਹ ਦਿਨ ਚਮਕਣ ਤਾਰੇ, ਜੇ ਕੋਈ ਦੇਸ਼ ਧਰਮ ਦੇ ਵਾਸਤੇ ਸਿਰ ਨੂੰ ਵਾਰੇ।
ਇੱਥੇ ਅਸੀਂ ਸਾਡੇ ਯੋਧੇ ਜਿਹੜੇ ਸੀਗੇ ਉਹ ਸਾਢੇ ਛੇ ਵਜੇ ਆ ਗਏ ਸੀਗੇ, ਪੌਣੇ ਸੱਤ ਤਿਆਰੀ ਹੋ ਗਈ, ਪੂਰੇ ਸੱਤ ਵਜੇ ਤੋਂ ਅਸੀਂ ਇੱਥੇ ਮਤਲਬ ਪੂਰਾ ਜਾਮ ਲਾਇਆ ਹੋਇਆ ਹੈਗਾ। ਔਰ ਇਸੇ ਤਰ੍ਹਾਂ ਹੀ ਮੁੱਲਾਂਪੁਰ ਜਿਹੜਾ ਹੈਗਾ ਰੇਲਵੇ ਪੁਲ ਦੇ ਥੱਲੇ ਉਹ ਜਿਹੜਾ ਹੈਗਾ ਰੇਲ ਰੋਕੋ ਜਾਮ, ਉਹ ਵੀ ਚੱਲ ਰਿਹਾ ਹੈਗਾ ਆਪਣੀ ਜਥੇਬੰਦੀ ਵੱਲੋਂ ਤੇ ਹੋਰ ਸਹਿਯੋਗੀ ਜਥੇਬੰਦੀਆਂ ਦੇ ਸਾਥ ਦੇ ਨਾਲ।
ਖਾਲਸਾ ਜੀ, ਜਿਹੜੇ ਅੱਜ ਇਹ ਕਹਿ ਰਹੇ ਨਾ ਮੋਦੀ ਜਾਂ ਸੁਪਰੀਮ ਕੋਰਟ ਦਾ ਜ਼ੁਲਮ ਚੱਕ ਕੇ ਲਿਆਓ ਜਬਰੀ ਜਬਰੀ ਚੱਕਣਾ, ਜਬਰੀ ਚੱਕਣਾ ਤਾਂ ਇਹਨਾਂ ਨੂੰ
ਸੋ ਇਹ ਪ੍ਰੋਗਰਾਮ
ਅਹ, ਇਹਦੇ ਵਿੱਚ ਜਿਹੜਾ ਅੱਜ ਬੰਦ ਦਾ ਕਾਰਨ ਆ, ਉਹ ਸਾਨੂੰ ਕਿਉਂ ਦੇਣਾ ਪਿਆ ਵਾ?
ਭੁਲੇਖਾ। ਨਾਹਰ ਖਾਂ ਕਹਿੰਦਾ ਸੀ ਆਪਣੇ ਚਮਕੌਰ ਦੇ ਕਿਲੇ ਦੇ ਗੜੀ ਦੇ ਵਿੱਚੋਂ ਨਾਹਰ ਖਾਂ ਪੌੜੀ ਲਾ ਕੇ ਚੜ੍ਹਨ ਲੱਗਾ ਸੀ।
ਬੰਦ ਇਹ ਆ ਵੀ ਜੋ ਪਿਛਲੇ ਸਾਢੇ ਦਸ ਮਹੀਨੇ ਤੋਂ ਲਗਾਤਾਰ ਸ਼ੰਭੂ, ਖਨੌਰੀ ਤੇ ਰਤਨਪੁਰ ਬਾਰਡਰਾਂ ਦੇ ਉੱਤੇ ਲੜਾਈ ਲੜ ਰਹੇ ਆ, ਉਹਦੇ ਉੱਤੇ ਜਿੰਨਾ
ਕਹਿੰਦਾ ਮੈਂ ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਫੜਨਾ, ਜਿਉਂਦਾ।
ਕਰਦੇ ਆ ਜੀ, ਹਾਂਜੀ।
ਜ਼ੁਲਮ ਤਸ਼ੱਦਦ ਹੋਇਆ, ਜਿਹਦੇ ਵਿੱਚ ਮਤਲਬ ਇਕੱਤੀ ਜਾਨਾਂ
ਜਦੋਂ ਮਹਾਰਾਜਾ ਸਿਰ ਦਿਖਿਆ, ਧੱਕੇ ਜੋ ਝੀਰ ਪੰਜ ਇੱਥੇ
ਚਾਲੂ ਕਰ
ਅੱਜ ਤੱਕ ਜਾ
ਮਾਰਦਿਆਂ
ਰਹੇ ਆ ਜੀ,
ਚੁੱਕੀਆਂ ਨੇ, ਚਾਰ
ਗੁਰੂ ਸਾਹਿਬ ਨੇ, ਉੱਥੋਂ
ਦੋ ਮਿੰਟ ਠਹਿਰ ਕੇ ਕਰਦੇ।
ਸੌ ਤਿਰਾਸੀ ਯੋਧੇ ਫੱਟੜ ਹੋ ਚੁੱਕੇ ਨੇ, ਛਿਆਂ ਦੀਆਂ ਅੱਖਾਂ ਦੀ ਨਿਗਾਹ ਜਾ ਚੁੱਕੀ ਆ।
ਨੇਰਦਾ ਆਇਆ, ਉਹ ਘੋੜਾ ਭੱਜ ਗਿਆ ਛੱਡ ਕੇ। ਜੇ ਉਹਦੀ ਹਿੰਮਤ ਨਹੀਂ ਕਿਸੇ ਦੀ, ਉਹੀ ਉਂਗਲ ਨੂੰ ਹੱਥ ਪਾ ਲੈਣਗੇ ਖਾਲਸਾ ਜੀ।
ਔਰ ਜਗਜੀਤ ਸਿੰਘ ਡੱਲੇਵਾਲ ਜੀ ਜੋ ਸਤਿਕਾਰਯੋਗ ਕਿਸਾਨ ਆਗੂ ਨੇ ਜਾਨਬਾਜ਼, ਉਹਨਾਂ ਦਾ ਮਰਨ ਵਰਤ ਅੱਜ ਪੈਂਤੀਵੇਂ ਦਿਨ ਚ ਦਾਖਲ ਹੋ ਰਿਹਾ ਤੇ ਉਹ ਸਿਹਤ ਦੀ ਅੱਤ ਮਾੜੀ ਹਾਲਤ ਹੋ ਚੁੱਕੀ ਆ।
ਇਹ ਉਹਦਾ ਇਹ ਇਤਿਹਾਸ ਆ। ਜਿਹੜੇ ਅੱਜ ਬੈਠੇ ਆ, ਇਹਨਾਂ ਦੇ ਲੋਕ ਜੁੱਤੀਆਂ ਮਾਰਨਗੇ। ਜਿਹੜੇ ਅੱਜ ਕਹਿੰਦੇ ਆ ਕੋਈ ਕੁਛ ਕਹਿ ਰਿਹਾ ਕੁਛ, ਇਹ ਪੁੱਠੇ ਪਾਸੇ ਜਾਂਦੇ ਆ।
ਇਸ ਪ੍ਰਸੰਗ 'ਚ ਅਸੀਂ ਇਹ ਲਾਇਆ ਵੀ ਨੰਬਰ ਇੱਕ, ਇਹ ਸਾਰਾ ਜ਼ੁਲਮ ਬੰਦ ਕੀਤਾ ਜਾਵੇ।
ਕਦੇ ਕਹਿੰਦੇ ਆ ਅਸੀਂ ਡੀਸੀ ਦੇ ਦਫ਼ਤਰਾਂ ਦੇ ਘਿਰਾਓ ਕਰਨਾ, ਕਦੇ ਅਸੀਂ ਫਲਾਣੇ ਕੋਲੇ ਨਾ ਉਹ ਘਿਰਾਓ ਨਾ ਕਰਨਾ।
ਦੂਜੀ ਗੱਲ ਆ ਵੀ ਜਿਹੜੀ ਅਠਾਰਾਂ ਫਰਵਰੀ ਤੋਂ ਕੇਂਦਰ ਦੀ ਮੋਦੀ ਸਰਕਾਰ ਚੰਡੀਗੜ੍ਹ 'ਚ ਗੱਲਬਾਤ ਜਿਹਨੇ ਚਾਰ ਰਾਊਂਡ ਦੀ ਸਾਡੇ ਨਾਲ ਕੀਤੀ ਸੀ ਮੋਰਚੇ ਨਾਲ, ਉਦੋਂ ਭੱਜੀ ਆ।
ਸਿੱਧੇ ਹੋ ਕੇ ਤੁਹਾਨੂੰ ਉਧਰ ਨੂੰ ਜਾਣਾ ਪੈਣਾ ਖਾਲਸਾ ਜੀ, ਸਿੱਧੇ ਹੋ ਕੇ ਚੱਲਣਾ ਪਊਗਾ।
ਉਹ ਦੁਬਾਰਾ ਗੱਲਬਾਤ ਦੀ ਮੇਜ਼ ਤੇ ਆ ਕੇ ਜਿਹੜੀਆਂ ਪਹਿਲਾਂ ਮੰਗੀਆਂ ਮੰਨੀਆਂ ਤੇ ਜਿਹੜੀਆਂ ਐਸ ਮੋਰਚੇ 'ਚੋਂ ਹੱਕੀ ਉੱਭਰੀਆਂ ਨੇ, ਕੁੱਲ ਤੇਰਾਂ ਮੰਗਾਂ ਜਿਹੜੀਆਂ ਉਹ ਪ੍ਰਵਾਨ ਕਰੇ ਤਾਂ ਜੋ ਜਗਜੀਤ ਸਿੰਘ ਡੱਲੇਵਾਲ ਹੁਣਾਂ ਦੀ ਜ਼ਿੰਦਗੀ ਜਿਹੜੀ ਬਚ ਸਕੇ।
ਜਿਹੜਾ ਡੱਲੇਵਾਲ ਦਾ ਉਹਦਾ ਕੋਈ ਨਿੱਜੀ ਰੌਲਾ ਨਹੀਂ ਸੀ, ਉਹ ਆਪਦੇ ਆਪਦੇ ਇੱਥੇ ਵੀ ਰੋਲੇ ਨੂੰ ਕੱਢੇ ਸੀ। ਉਹ ਸਾਰੇ ਪੰਜਾਬ ਦਾ, ਸਾਰੀਆਂ ਸਟੇਟਾਂ ਦਾ, ਜਿੱਥੇ ਤੱਕ ਆਪਣਾ ਮੋਰਚਾ ਚੱਲਦਾ, ਉਹ ਸਾਰਿਆਂ ਦੀਆਂ ਕਮਾਂਡ ਲੈ ਕੇ ਚੱਲਿਆ ਹੋਇਆ ਖਾਲਸਾ ਜੀ। ਇਹਦਾ ਜਿਹੜੀ ਆਪਾਂ ਆ, ਪਰ ਇਦੋਂ ਵੀ ਵੱਡੀਆਂ ਮਹਾ ਕਾਰਪੋਰੇਟਾਂ ਬਣੀਆਂ ਉੱਥੋਂ ਆਈਆਂ ਸਰਕਾਰਾਂ, ਜਿਹੜੇ ਜੋ ਬਾਈਡਨ
ਧੰਨਵਾਦ ਜੀ ਬਹੁਤ ਬਹੁਤ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਅੱਜ ਦਾ ਬੰਦ ਦਾ, ਕਿਵੇਂ ਮਤਲਬ ਸਟੇਟਸ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਰਗੇ ਨੇ ਜਾਂ ਜਿਹੜਾ ਹੁਣ ਬਣਿਆ ਟਰੰਪ ਵਰਗੇ ਆ ਜਾਂ ਮੋਦੀ ਵਰਗੇ ਆ, ਸਾਰੇ ਉਹਨਾਂ ਦੇ ਨੌਕਰ ਨੇ ਅਸਲ ਦੇ ਵਿੱਚ, ਅਸਲ ਦੇ ਵਿੱਚ ਨੌਕਰ।
ਮੈਂ ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ ਰਜਿਸਟਰਡ ਜ਼ਿਲ੍ਹਾ ਲੁਧਿਆਣਾ, ਜ਼ਿਲ੍ਹਾ ਪ੍ਰਧਾਨ ਗੁਰਦਿਆਲ ਸਿੰਘ ਬੋਲ ਰਿਹਾ। ਮੰਨ ਲਓ ਅਸੀਂ ਜਿਹੜੀਆਂ ਸੇਵਾਵਾਂ ਆਉਂਦੀਆਂ ਨੇ, ਐਮਰਜੈਂਸੀ, ਮਤਲਬ ਕੋਈ ਬਿਮਾਰ ਜਾਂ ਕੋਈ ਬਰਾਤ ਵਾਲਾ ਜਾਂ ਉਸ ਤਰ੍ਹਾਂ ਦੇ ਕੰਮ ਵਾਲਾ, ਉਹਨੂੰ ਅਸੀਂ ਲੰਘਾਈ ਜਾਂਦੇ, ਬਿਲਕੁਲ ਨਹੀਂ ਰੋਕਦੇ।
ਪਿੱਛੋਂ ਰਾਜ ਹੁਣ ਅੱਜ ਵੀ ਅੜਿੱਕਾ ਖਾਦਾ, ਇਹ ਮੋਦੀ ਦਾ ਅੜਿੱਕਾ ਤੇ ਘੱਟ ਹੈ, ਇਹ ਅੰਬਾਨੀ ਅਡਾਨੀ ਦਾ ਪਰ ਮਗਰੋਂ ਖੜਿਆ ਬਈ ਬੰਦਾ ਬਣ ਜਾ ਨਹੀਂ, ਇਹ ਗੱਲ ਕੀਤੀ ਆ।
ਔਰ ਦੂਜੇ ਬੰਦਿਆਂ ਤੋਂ ਅਸੀਂ ਸਹਿਯੋਗ ਮੰਗਦੇ ਹਾਂ, ਠੀਕ ਹੈ ਕਿ ਨਹੀਂ, ਵੀ ਸਾਡਾ ਸਹਿਯੋਗ ਦਿਓ, ਕਿਉਂਕਿ ਸਾਡੇ ਨਾਲ ਧੱਕਾ ਬਹੁਤ ਜ਼ਿਆਦਾ ਹੋ ਰਿਹਾ।
ਆਹ ਕਾਨੂੰਨ ਬਣਾਉਣ ਹੁਣ ਜਿਹੜੇ ਨਵੇਂ ਲੈ ਕੇ ਆ ਰਹੇ ਹਮਲੇ ਔਰ ਆਪਣੀਆਂ ਮੰਗਾਂ ਨਹੀਂ ਮੰਨ ਰਹੇ, ਇਹਦੇ ਮਗਰ ਉਹ ਖੜੇ ਨੇ। ਜੜ ਨੂੰ ਸਮਝੋ ਤਾਂ ਹੀ ਸਿਆਣੇ ਕਹਿੰਦੇ ਹੁੰਦੇ ਆ, ਕਮਲਾ ਨਾ ਮਾਰੋ, ਕਮਲੇ ਦੀ ਮਾਂ ਨੂੰ ਮਾਰੋ।
ਸਾਡੀ ਝੋਨੇ ਦੇ ਵਿੱਚ ਜਿੰਨੀ ਲੁੱਟ ਹੋਈ ਆ, ਦਸ ਤੋਂ ਵੀਹ ਗੱਟੂ ਸੌ ਮਗਰ ਲੈ ਕੇ ਸਾਡਾ ਝੋਨਾ ਜੁਖਿਆ ਵਾ। ਔਰ ਜਿਹੜੇ ਸੈਂਟਰ ਦੇ ਮੰਤਰੀ ਸਾਡੇ ਪੰਜਾਬ ਚੋਂ ਬਣੇ ਹੋਏ ਆ, ਹਾਰੇ ਹੋਏ ਬਣਾਏ ਆ, ਜਿਵੇਂ ਫਰਜ਼ ਕਰੋ ਰਣਜੀਤ ਬਿੱਟੂ, ਤੇ ਉਹ ਇੱਕ ਵਾਰ ਵੀ ਉਹਨਾਂ ਨੇ ਬਿਆਨ ਨਹੀਂ ਦਿੱਤਾ ਵੀ ਇਹਨਾਂ ਨੂੰ ਛੇਲੇ ਛੋੜ ਦਿਓ ਜਾਂ ਇਸ ਤਰ੍ਹਾਂ ਕੋਈ ਚੱਕਣ ਦੀ ਖਾਤਰ ਸਾਡੀ ਕੋਈ ਮਦਦ ਵਾਲੀ ਗੱਲ ਨਹੀਂ ਕੀਤੀ।
ਕਮਲੇ ਦੀ ਮਾਂ ਕੌਣ ਹੈ? ਉਹ ਵੱਡੇ ਵਡੇਰੇ ਅੰਬਾਨੀ ਅਡਾਨੀ ਅਤੇ ਵੀਹ ਹੋਰ ਕਾਰਪੋਰੇਟਾਂ, ਕੁੱਲ ਬਾਈ ਕਾਰਪੋਰੇਟਾਂ ਮੋਟੇ ਤੌਰ ਤੇ, ਜਿਨ੍ਹਾਂ ਦਾ ਅਠਾਰਾਂ ਲੱਖ ਕਰੋੜ ਰੁਪਈਆ ਮੋਦੀ ਨੇ ਦਸਾਂ ਸਾਲਾਂ 'ਚ ਮਾਫ ਕੀਤਾ।
ਉਹਦੇ ਰੋਸ ਵਜੋਂ ਆ ਜਾਂ ਡੱਲੇਵਾਲ ਸਾਹਿਬ, ਜਿਵੇਂ ਹੁਣ ਮੰਨੀਆਂ ਹੋਈਆਂ ਮੰਗਾਂ ਤਾਂ ਹੈ ਹੀ ਹੈ ਨਹੀਂ, ਮੰਨੀਆਂ ਹੋਈਆਂ ਮੰਗਾਂ ਤੋਂ ਮੁੱਕਰੀਆਂ ਹੋਈਆਂ ਦੋਹੇ ਸਰਕਾਰਾਂ।
ਸਮਝ ਗਏ ਹੁਣ ਦੁਸ਼ਮਣ ਕੌਣ ਆ? ਤੁਸੀਂ ਹੈਗੇ ਅੱਸੀ ਕਰੋੜ, ਸੱਠ ਕਰੋੜ ਹੈਗੇ ਨੇ ਮੰਨ ਲਓ ਕਿਸਾਨ, ਤੇ ਬਾਰਾਂ ਲੱਖ ਕਰੋੜ ਜਿਹੜਾ ਮਜ਼ਦੂਰ ਨਾਲ ਕੰਮ ਕਰਦਾ ਖੇਤਾਂ 'ਚ, ਕਿੰਨਾ ਬਣ ਗਿਆ?
ਦੋਹੇ ਸਰਕਾਰਾਂ ਵੈਸੇ ਹੁੰਦੀਆਂ ਤਾਂ ਇਹ ਆ ਵੀ ਉਹ ਮੰਦਿਰ ਦੇ ਬਰਾਬਰ ਕਹਿ ਲਓ ਜਾਂ ਗੁਰਦੁਆਰੇ ਦੇ ਬਰਾਬਰ ਹੁੰਦੀਆਂ, ਪਰ ਇਹ ਜਿਹੜਾ ਗੁੰਡਾ ਰਾਜ ਆ, ਇਹਨਾਂ ਨੇ ਦੋਹੇ ਗੰਦ ਦੀਆਂ ਢੇਰੀਆਂ ਬਣਾ ਦਿੱਤੀਆਂ।
ਅੱਸੀ ਕਰੋੜ। ਅੱਸੀ ਕਰੋੜ ਦਾ ਮਾਫ ਕਰਨ ਨੂੰ ਤਿਆਰ ਨਹੀਂ। ਇੱਧਰ ਪਿੱਠ ਕਰੀ ਬੈਠਾ ਨਾਲੇ ਆਪਣਾ ਤੇਰਾਂ ਲੱਖ ਕਰੋੜ ਆ ਸਾਰਾ, ਆਪਣਾ ਤੇਰਾਂ ਲੱਖ ਕਰੋੜ ਆ।
ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਕੁਛ ਹੋਰ ਨਹੀਂ ਸੁਣ ਰਿਹਾ।
ਉਹਨਾਂ ਬਾਈ ਬੰਦਿਆਂ ਦਾ ਦੋ ਜਮਾ ਵੀਹ ਬਣ ਗਏ ਬਾਈ, ਇਹਨਾਂ ਦਾ ਸੋਲਾਂ ਲੱਖ ਕਰੋੜ ਵੱਡੇ ਦੋ ਦਾ ਤੇ ਛੋਟਿਆਂ ਦਾ ਦੋ ਲੱਖ ਕਰੋੜ, ਜੋੜ ਬਣ ਗਿਆ ਅਠਾਰਾਂ ਲੱਖ ਕਰੋੜ।
ਉਲਟ ਸਮਾਂ ਤੇ ਮਰਨ ਵਰਤ ਤੋੜਨ ਨੂੰ ਉਹਨੂੰ ਤਾਂ ਮਜਬੂਰ ਕਰ ਰਹੇ ਆ, ਪਰ ਮੰਗਾਂ ਨਹੀਂ ਮੰਨ ਰਹੇ। ਸਾਡੀ ਮਜਬੂਰੀ ਆ, ਮਜਬੂਰੀ ਕਰਕੇ ਅਸੀਂ ਇੱਥੇ ਬੈਠੇ ਆ, ਉਹਦੇ ਕਰਕੇ ਅਸੀਂ ਰੋਸ ਪ੍ਰਗਟ ਕਰ ਰਹੇ ਆ।
ਅਠਾਰਾਂ ਲੱਖ ਕਰੋੜ ਮਾਫ ਕਰ ਚੁੱਕੇ ਕਰ ਚੁੱਕਿਆ ਸਾਢੇ ਦਸ ਸਾਲਾਂ 'ਚ।
ਹੋਰ ਸਾਡਾ ਕੋਈ ਇੱਥੇ ਬੈਠਣ ਨੂੰ ਸ਼ੌਂਕ ਨਹੀਂ ਹੈਗਾ ਧੁੰਦ 'ਚ, ਮੀਂਹ ਦੇ ਵਿੱਚ। ਅਸੀਂ ਤਾਂ ਸਿਰਫ ਇੱਕ ਵੇਲੇ ਪੂਰੇ ਦੇ ਮਾਰੇ ਉਹਨੂੰ ਸਹਿਯੋਗ ਦੇ ਵਿੱਚ ਰੋਸ ਕਰ ਰਹੇ ਹਾਂ ਜੀ।
ਜੋ ਰਿਕਾਰਡ ਦੇ ਰਿਕਾਰਡ ਤੋਂ ਬਾਹਰ ਗੱਲ ਨਹੀਂ ਕਰਨੀ। ਸੋ ਇਹ ਹਾਲਾਤ ਨੇ ਵੀਰੋ, ਹੋਰ ਗੱਲਾਂ ਆਪਾਂ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂ, ਖੜੇ ਨੇ ਮੈਂ ਇੱਥੇ ਮੈਂ ਚਾਹੁੰਦਾ ਇਹਨਾਂ ਤੋਂ ਰਣਜੀਤ ਸਿੰਘ ਜੀ ਗੋਰੇ ਸਾਹਿਬ ਸਕੱਤਰ ਸਾਡੇ, ਉਹ ਤੁਹਾਨੂੰ ਸੰਬੋਧਨ ਕਰਨਗੇ।
ਅ, ਜਨਸ਼ਕਤੀ ਦੇਖ ਰਹੇ ਨਿਊਜ਼ ਚੈਨਲ ਦੇ ਸਾਰੇ ਦਰਸ਼ਕੋ ਵੀ ਦੇਖੋ, ਸਾਰਾ ਜਿਹੜਾ ਰੋਡ ਆ ਉਹ ਬਿਲਕੁਲ ਬਲੌਕ ਆ ਔਰ ਇਹ ਜਿਹੜਾ ਚੌਂਕੀਮਾਨ ਟੋਲ ਪਲਾਜ਼ਾ ਵਾ, ਉੱਥੇ ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਆ ਜਿਹੜੇ ਉਹ ਸਾਰੇ ਬੈਠੇ ਹੋਏ ਆ ਤੇ ਅ, ਬਿਲਕੁਲ ਜਿਹੜਾ ਟੋਟਲ ਬੰਦ ਆ, ਇਸ ਟਾਈਮ ਨੌਂ ਕੁ ਵਜੇ ਦਾ ਟਾਈਮ ਆ ਤੇ ਪਰ ਬਿਲਕੁਲ ਸਾਰਾ ਜਿਹੜਾ ਕੋਈ ਸਾਰੇ ਲੋਕਾਂ ਵੱਲੋਂ ਜਿਹੜਾ ਸਹਿਯੋਗ ਆ ਉਹ ਦਿੱਤਾ ਜਾ ਰਿਹਾ।
ਆਰਾਮ ਨਾਲ, ਖੁੱਲ੍ਹਾ ਟਾਈਮ ਆ, ਜਿੰਨਾ ਵੀ ਟਾਈਮ ਇਹਨਾਂ ਨੂੰ ਲਾਉਣਾ ਮੁਨਾਸਬ ਸਮਝਣਗੇ ਉਹ ਲਾਉਣਗੇ। ਆਓ ਜੀ, ਸਤਿਕਾਰਯੋਗ ਰਣਜੀਤ ਸਿੰਘ ਜੀ ਗੋਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਪਚਾਸੀ ਸਾਲ ਦਾ।